ਵੀਰੋ, ਅੱਜ ਆਪਾਂ ਤੁਹਾਨੂੰ ਦੱਸ ਦਿਆਂਗੇ, ਜਦੋਂ ਗਾਵਾਂ ਨੂੰ ਨਾ Mastitis ਆ ਜਾਂਦੀ ਆ, ਕਈ ਵਾਰੀ ਦੁੱਧ ਆ ਬਹੁਤ ਜ਼ਿਆਦਾ ਘਟ ਜਾਂਦਾਗਾ, ਖਾਸ ਕਰਕੇ ਜਿਹੜੇ ਆਪਣੇ ਫਰੈਸ਼ ਐਨੀਮਲ ਹੁੰਦੇ ਨੇਗੇ, ਉਹਦੇ ਅਡਰ ਦੀ ਸਟਰੈਂਥ ਵਾਸਤੇ, ਰਿਕਵਰੀ ਵਾਸਤੇ ਇੱਕ ਬੋਵੀ ਮਿਕਸ ਹੈਗਾ। ਇਹਦੀ ਨਿਊਟ੍ਰੀਸ਼ਨ ਵੈਲਿਊ ਬਹੁਤ ਵਧੀਆ ਵੀਰੋ। ਇਹਦੇ ਵਿੱਚ ਦੇਖੋ ਬਾਇਓਟਿਨ ਪਾਇਆ ਹੈ, ਵਿਟਾਮਿਨ ਕੇ। ਵਿਟਾਮਿਨ ਕੇ ਦਾ ਮੇਨ ਕੰਮ ਕੀ ਹੈ? ਜਦੋਂ ਖੂਨ ਆਉਣ ਲੱਗ ਜਾਂਦਾ ਥਣ ਵਿੱਚੋਂ, ਉਹਨੂੰ ਕੰਟਰੋਲ ਕਰਦਾਗਾ। ਇੱਕ ਇਹਦੇ ਵਿੱਚ ਭਰਾਵੋ ਐਂਟੀਬਾਇਓਟਿਕ ਪਾਇਆ ਹੋਇਆ ਹੈਗਾ, ਜਿਵੇਂ ਆਪਾਂ ਕਹਿ ਸਕਦੇ ਹਾਂ ਦੋ ਆਰ ਦੋ ਪੰਜ ਵੀ ਆਪਣੇ ਐਂਟੀਬਾਇਓਟਿਕ ਤਾਂ ਲਗਾਉਣੀ ਲਗਾਉਣਾਗਾ। ਦੇਖੋ, ਉਹਦਾ ਕੰਮ ਵੀ ਹੈਗਾਗਾ ਬੈਕਟੀਰੀਆ ਜਿਹੜਾ ਵਧਿਆ ਹੁੰਦਾ ਉਹਨੂੰ ਕਿੱਲ ਕਰਨਾ, ਖਤਮ ਕਰਨਾ, ਤੇ ਐਂਟੀਬਾਇਓਟਿਕ ਆ ਜਿਹੜਾ ਇਹਦੇ ਵਿੱਚ ਪਾਇਆ ਹੋਇਆ ਭਰਾਵੋ, ਉਹ ਵੀ ਨਾਲ ਸਪੋਰਟ ਕਰਦਾਗਾ। ਉਹਦੇ ਕਾਰਨ ਕੀ ਆ, ਜਿਹੜਾ ਦੁੱਧ ਹੈਗਾ, ਮਤਲਬ ਉਹਦੀ ਰਿਕਵਰੀ ਜਲਦੀ ਹੋ ਜਾਂਦੀ ਆ, ਜਿਹੜੀ ਅਡਰ ਦੀ ਇਮਿਊਨਿਟੀ ਆ ਨਾ, ਉਹ ਜਲਦੀ ਸਟਰੋਂਗ ਹੋ ਜਾਂਦੀ ਆ, ਤਾਂ ਕਰਕੇ ਐਨੀਮਲ ਆ ਜਿਹੜਾ ਦੁੱਧ ਆ ਉਹ ਘਟਾਉਂਦਾ ਨਹੀਂ ਹੈਗਾ। ਤੇ ਇਹਦੇ ਵਿੱਚ ਵੀਰੋ ਪੰਜ ਪਾਊਚ ਨੇਗੇ ਪੰਜਾਹ ਗ੍ਰਾਮ ਦੇ, ਡੇਲੀ ਆਪਣੇ ਇੱਕ ਪਾਊਚ ਦੇਣਾਗਾ। ਤੇ ਜਦੋਂ ਤੁਸੀਂ ਇਹ ਦੇ ਰਹੇ ਹੋਗੇ, ਦੇਖੋ ਚਾਰ ਪੰਜ ਦਿਨ ਮਿੱਠਾ ਸੋਡਾ ਜਿਹੜਾ ਤੁਸੀਂ ਬੰਦ ਕਰ ਸਕਦੇ ਹੋਗੇ, ਉਸ ਤੋਂ ਬਾਅਦ ਕੰਟੀਨਿਊ ਰੱਖਿਓ। ਮਿੱਠਾ ਸੋਡਾ ਦੇਣਾ ਬਹੁਤ ਜ਼ਰੂਰੀ ਹੈਗਾ। ਇਦਾਂ ਇਹਦੇ ਪਾਊਚ ਨੇਗੇ ਤੇ ਇਹ ਪੰਜ ਪਾਊਚ ਆਉਂਦੇ ਨੇਗੇ, ਪੰਜ ਦਿਨ ਤੁਸੀਂ ਕੰਟੀਨਿਊ ਦੇਣਾਗਾ। ਜਿਹੜਾ ਦੁੱਧ ਆ ਆਪਣਾ ਹੈਗਾਗਾ ਉਹ ਘਟੂਗਾ ਨਹੀਂ, ਕਿਉਂਕਿ ਇਹਨੇ ਅਡਰ ਦੀ ਇਮਿਊਨਿਟੀ ਨੂੰ ਚੰਗੀ ਤਰ੍ਹਾਂ ਸਟਰੋਂਗ ਕਰ ਦੇਣਾਗਾ। ਬਹੁਤ ਵੀਰ ਕਹਿੰਦੇ ਨੇਗੇ ਵੀ ਜਿਹੜਾ ਦੁੱਧ ਹੈਗਾ ਵੀ ਬਹੁਤ ਜ਼ਿਆਦਾ ਘਟ ਜਾਂਦਾ Mastitis ਹੋਣ ਨਾਲ, ਤਾਂ ਭਰਾਵੋ ਇਦਾਂ ਦਾ ਕੁਝ ਵੱਖਰਾ ਦਿਆ ਕਰੋ, ਕਿਉਂਕਿ ਮਿੱਠੇ ਸੋਡੇ ਨੇ ਪੀਐਚ ਲੈਵਲ ਸਹੀ ਕਰਨਾਗਾ ਜੋ ਤੇਜ਼ਾਬ ਵਧਿਆ ਹੁੰਦਾਗਾ, ਪਰ ਇਹ ਜੋ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇਗੀਆਂ, ਇਹਦੇ ਨਾਲ ਕੀ ਹੁੰਦਾ, ਦੁੱਧ ਦੀ ਰਿਕਵਰੀ ਜਲਦੀ ਹੋਣ ਲੱਗ ਜਾਂਦੀ ਹੈਗੀ। ਤੇ ਵੀਰ ਉਹਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ ਹੈਗੀ ਨਾ, ਬਹੁਤ ਵਧੀਆ ਹੈਗੀ ਬੋਬੀ ਮਿਕਸ ਦੀ।